नमस्कार दोस्तों, आज हम बात करेंगे क्रोनिक माइलोइड ल्यूकीमिया की। आज इंडिया से मेरे दोस्त का फ़ोन आया कि उसको ये हो गया है, उसके लिए ये वीडियो बनाई है। ते ये ब्लड का कैंसर होता है, तो इसमें होता है क्या है, क्रोमोसोम नाइन ਨੌ ਤੋਂ ਨੌ ਤੋਂ ਕੁਛ ਹਿੱਸਾ ਟੁੱਟ ਕੇ ਕ੍ਰੋਮੋਸੋਮ ਇੱਕੀ 'ਤੇ ਜਾ ਕੇ ਲੱਗ ਜਾਂਦਾ, ਤੇ ਉਹਨੂੰ ਆਪਾਂ ਕ੍ਰੋਮੋਸੋਮ ਫਿਲਾਡੈਲਫੀਆ ਕ੍ਰੋਮੋਸੋਮ ਕਹਿੰਦੇ ਆ। ਤੇ ਇਹ ਇਹ ਇੱਕ ਪ੍ਰੋਟੀਨ ਬਣਾਉਣ ਲੱਗ ਪੈਂਦਾ, ਉਹਦਾ ਨਾਮ ਪ੍ਰੋਟੀਨ ਦਾ ਹੈਗਾ tyrosine kinase. Tyrosine kinase protein ਹੈ, ਉਹ ਉਹ ਸਟਿਮੂਲੇਟ ਕਰਨਾ ਪੈਂਦੀ ਹੈ ਬੋਨ ਮੈਰੋ ਜਾ ਕੇ ਬੇਜ਼ੋਫਿਲ ਤੇ ਲਿੰਫੋਸਾਈਟਸ ਨੂੰ, ਤੇ ਉਹਨਾਂ ਦਾ ਵਾਧਾ ਹੋਣ ਲੱਗ ਪੈਂਦਾ ਬਿਨਾਂ ਕੰਟਰੋਲ ਤੋਂ। ਤੇ ਇਹਨੂੰ ਉਹਨੂੰ ਜਦੋਂ ਸੈੱਲ ਵਧਣ ਲੱਗ ਪੈਂਦੇ ਆ ਬੋਨ ਮੈਰੋ 'ਚ ਬਿਨਾਂ ਕੰਟਰੋਲ ਤੋਂ, ਤੇ ਉਹਨੂੰ ਹੀ ਆਪਾਂ ਕੈਂਸਰ ਕਹਿੰਦੇ ਹਾਂ। ਤੇ ਇਹ ਪਹਿਲਾਂ ਤਾਂ ਤਿੰਨ ਚਾਰ ਸਾਲ ਇਹ ਇਹ ਤਿੰਨ ਫੇਜ਼ਾਂ ਹੁੰਦੀਆਂ, ਕਰੋਨਿਕ ਕਰੋਨਿਕ ਫੇਜ਼ ਤੇ ਇਹ ਐਕਸਲਰੇਟਡ ਫੇਜ਼ ਤੇ ਤੇਜ਼ੀ ਨਾਲ ਵਧਣਾ, ਤੇ ਫਿਰ ਬਲਾਸਟ ਫੇਜ਼ ਕਹਿੰਦੇ ਆ, ਤੇ ਬਹੁਤ ਤੇਜ਼ੀ ਨਾਲ ਵਧਦੇ ਆ ਤੇ ਕਾਫੀ ਦੇਰ ਤੱਕ ਕੋਈ ਸਿੰਪਟਮ ਨਹੀਂ ਹੁੰਦੇ। ਤੇ ਜਦੋਂ ਐਕਸਲਰੇਟਡ ਫੇਜ਼ ਹੁੰਦੀ ਆ, ਉਦੋਂ ਫਿਰ ਬੋਨ ਮੈਰੋ ਤੋਂ ਬਾਹਰ ਜਾ ਕੇ ਵੀ, ਜਿੱਦਾਂ ਸਪਲੀਨ ਹੋਈ ਜਾਂ ਲਿਵਰ ਹੋਇਆ ਜਾਂ ਉਹ ਸੈਲ ਬਣਨ ਲੱਗ ਪੈਂਦੇ ਆ, ਤੇ ਉਹਨਾਂ ਨਾਲ ਜਾ ਕੇ ਤਕਲੀਫ ਹੁੰਦੀ ਹੈ। ਤੇ ਜਿਹੜੇ ਨਾਰਮਲ ਵਾਈਟ ਬਲੱਡ ਸੈੱਲ ਹੈਗੇ, ਨਿਊਟ੍ਰੋਫਿਲ ਤੋਂ ਘੱਟ ਜਾਂਦੇ ਆ ਤੇ ਐਬਨੋਰਮਲ ਸੈੱਲ ਉਹ ਵੱਧ ਜਾਂਦੇ ਆ ਉਹਨਾਂ ਦੀ ਗਿਣਤੀ, ਤੇ ਉਹਦੇ ਨਾਲ ਇਨਫੈਕਸ਼ਨ ਵਗੈਰਾ ਹੋਣ ਲੱਗ ਪੈਂਦੀ ਹੈ, ਜਾਂ ਸਪਲੀਨ ਵੱਧ ਜਾਂਦੀ ਹੈ, ਜਾਂ ਸੈੱਲ ਘੱਟ ਜਾਂਦੇ ਆ, ਉਹ ਉਹ ਤਕਲੀਫਾਂ ਹੋਣ ਲੱਗ ਪੈਂਦੀਆਂ। ਤੇ ਇਹ ਟਾਇਰੋਸਿਨ ਕਾਈਨੇਜ ਇਹ ਪਹਿਲਾਂ ਤਾਂ ਕੋਈ ਇਲਾਜ ਨਹੀਂ ਹੁੰਦਾ ਸੀ, ਤਿੰਨ ਚਾਰ ਚਾਰ ਸਾਲ 'ਚ ਬੰਦੇ ਦਾ ਖਤਮ ਹੋ ਜਾਂਦਾ ਸੀ। ਜਿਉਂ ਜਿਉਂ ਸਾਇੰਸ ਨੇ ਤਰੱਕੀ ਕੀਤੀ ਤੇ ਟਾਇਰੋਸਿਨ ਦਵਾਈ ਲੱਭ ਗਈ ਜਿਹੜੀ ਕਿ ਸਿੱਧੀ ਅਟੈਕ ਕਰਦੀ ਆ ਟਾਇਰੋਸਿਨ ਤੇ ਜਾ ਕੇ। ਤੇ ਟਾਇਰੋਸਿਨ ਤੇ ਜਾ ਕੇ ਅਟੈਕ ਕਰਦੀ ਸਿੱਧੀ, ਤੇ ਇਹਦਾ ਨਾਮ ਹੈਗਾ ਇਮਾਟੀਨਿਬ, I M A T I N I B। ਇਹ ਇੱਕ ਤਰ੍ਹਾਂ ਦਾ ਵਰਦਾਨ ਹੈ ਜਿਹੜੇ ਸੀ ਐਮ ਐਲ ਦੇ ਪੇਸ਼ੈਂਟ ਹੈ ਉਹਨਾਂ ਵਾਸਤੇ। ਇਹ ਦਵਾਈ ਸਿੱਧੀ ਇਹ ਟਾਇਰੋਸਿਨ ਕਾਈਨੇਜ ਤੇ ਜਾ ਕੇ ਅਟੈਕ ਕਰਦੀ ਹੈ ਤੇ ਉਹਨੂੰ ਖਤਮ ਕਰ ਦਿੰਦੀ ਹੈ।
ਪਰ ਲਗਾਤਾਰ ਜਿੰਨਾ ਚਿਰ ਲੈਣੀ ਹੈ, ਓਨਾ ਚਿਰ ਟਾਇਰੋਸਿਨ ਕਾਈਨੇਜ਼ ਨੂੰ ਦਬਾ ਕੇ ਰੱਖਣਾ ਇਹਨੇ, ਤਾਂ ਉਹ ਉਹਨਾਂ ਅੱਗੇ ਜਾ ਕੇ ਸੈੱਲਾਂ ਨੂੰ ਹੁਕਮ ਨਹੀਂ ਕਰਨਾ, ਤੇ ਉਹ ਸੈੱਲਾਂ ਨਵੇਂ ਬਣਨੇ ਨਹੀਂ। ਐਬਨੋਰਮਲ ਸੈੱਲ ਜਿਹੜੇ ਆ, ਉਹ ਜਿੰਨਾ ਚਿਰ ਖਾਓਗੇ ਓਨਾ ਚਿਰ ਠੀਕ ਹੈ। ਜਦੋਂ ਨਹੀਂ ਉਹ ਟਾਇਰੋਸਿਨ ਕਾਈਨੇਜ਼ ਨਹੀਂ ਦੱਬਿਆ ਗਿਆ, ਤੇ ਉਹਨੇ ਫੇਰ ਐਕਟਿਵ ਹੋ ਜਾਣਾ ਤੇ ਫਿਰ ਸੈੱਲ ਵਧਾਉਣਾ ਆਪਣਾ। ਇਸ ਕਰਕੇ ਉਮਰ ਭਰ ਦਾ ਇਲਾਜ ਹੈ। ਪਰ ਸਮੇਂ ਦੇ ਅਨੁਸਾਰ ਦੇਖਿਆ ਗਿਆ ਵੀ ਜਦੋਂ ਚਾਰ ਪੰਜ ਸਾਲ ਦਵਾਈ ਕਰ ਲੈਂਦੇ ਹਾਂ, ਤੇ ਫਿਰ ਦੇਖਿਆ ਵੀ ਦਵਾਈ ਬੰਦ ਕੇ ਵੀ ਬੰਦ ਕਰਕੇ ਵੀ, ਤੇ ਉਹਨੂੰ ਆਪਾਂ ਕਹਿੰਦੇ ਹਾਂ ਟੀ ਐਫ ਆਰ। नमस्कार दोस्तों, आज हम बात करेंगे क्रोनिक माइलोइड ल्यूकीमिया की। आज इंडिया से मेरे दोस्त का फ़ोन आया कि उसको ये हो गया है, उसके लिए ये वीडियो बनाई है। ते ये ब्लड का कैंसर होता है, तो इसमें होता है क्या है, क्रोमोसोम नाइन ਨੌ ਤੋਂ ਨੌ ਤੋਂ ਕੁਛ ਹਿੱਸਾ ਟੁੱਟ ਕੇ ਕ੍ਰੋਮੋਸੋਮ ਇੱਕੀ 'ਤੇ ਜਾ ਕੇ ਲੱਗ ਜਾਂਦਾ, ਤੇ ਉਹਨੂੰ ਆਪਾਂ ਕ੍ਰੋਮੋਸੋਮ ਫਿਲਾਡੈਲਫੀਆ ਕ੍ਰੋਮੋਸੋਮ ਕਹਿੰਦੇ ਹਾਂ। ਤੇ ਇਹ ਇਹ ਇੱਕ ਪ੍ਰੋਟੀਨ ਬਣਾਉਣ ਲੱਗ ਪੈਂਦਾ, ਉਹਦਾ ਨਾਮ ਪ੍ਰੋਟੀਨ ਦਾ ਹੈਗਾ ਟਾਇਰੋਸਿਨ ਕਾਈਨੇਜ਼। ਟਾਇਰੋਸਿਨ ਕਾਈਨੇਜ਼ ਪ੍ਰੋਟੀਨ ਹੈ, ਉਹ ਉਹ ਸਟਿਮੂਲੇਟ ਕਰਨਾ ਪੈਂਦੀ ਹੈ ਉਹ ਮੈਂ ਜਾ ਕੇ ਬੇਜ਼ੋਫਿਲ ਤੇ ਲਿੰਫੋਸਾਈਟਸ ਨੂੰ, ਤੇ ਉਹਨਾਂ ਦਾ ਵਾਧਾ ਹੋਣ ਲੱਗ ਪੈਂਦਾ ਬਿਨਾਂ ਕੰਟਰੋਲ ਤੋਂ। ਤੇ ਇਹਨੂੰ ਉਹਨੂੰ ਜਦੋਂ ਸੈੱਲ ਵਧਣ ਲੱਗ ਪੈਂਦੇ ਆ ਬੋਨ ਮੈਰੋ 'ਚ ਬਿਨਾਂ ਕੰਟਰੋਲ ਤੋਂ, ਤੇ ਉਹਨੂੰ ਹੀ ਆਪਾਂ ਕੈਂਸਰ ਕਹਿੰਦੇ ਹਾਂ। ਤੇ ਇਹ ਪਹਿਲਾਂ ਤਾਂ ਤਿੰਨ ਚਾਰ ਸਾਲ ਇਹ ਇਹ ਤਿੰਨ ਫੇਜ਼ਾਂ ਹੁੰਦੀਆਂ, ਕਰੋਨਿਕ ਕਰੋਨਿਕ ਫੇਜ਼ ਤੇ ਇਹ ਐਕਸਲਰੇਟਡ ਫੇਜ਼ ਤੇ ਤੇਜ਼ੀ ਨਾਲ ਵਧਣਾ, ਤੇ ਫਿਰ ਬਲਾਸਟ ਫੇਜ਼ ਕਹਿੰਦੇ ਆ, ਤੇ ਬਹੁਤ ਤੇਜ਼ੀ ਨਾਲ ਵਧਦੇ ਆ। ਤੇ ਕਾਫੀ ਦੇਰ ਤੱਕ ਕੋਈ ਸਿੰਪਟਮ ਨਹੀਂ ਹੁੰਦੇ, ਤੇ ਜਦੋਂ ਐਕਸਲਰੇਟਡ ਫੇਜ਼ ਹੁੰਦੀ ਆ, ਉਦੋਂ ਫਿਰ ਬੋਨ ਮੈਰੋ ਤੋਂ ਬਾਹਰ ਜਾ ਕੇ ਵੀ, ਜਿੱਦਾਂ ਸਪਲੀਨ ਹੋਈ ਜਾਂ ਲਿਵਰ ਹੋਇਆ ਜਾਂ ਉਹ ਸੈੱਲ ਬਣਨ ਲੱਗ ਪੈਂਦੇ ਆ, ਤੇ ਉਹਨਾਂ ਨਾਲ ਜਾ ਕੇ ਤਕਲੀਫ ਹੁੰਦੀ ਹੈ। ਤੇ ਜਿਹੜੇ ਨਾਰਮਲ ਵਾਈਟ ਬਲੱਡ ਸੈੱਲ ਹੈਗੇ, ਨਿਊਟਰੋਫਿਲ ਤੋਂ ਘੱਟ ਜਾਂਦੇ ਆ, ਤੇ ਐਬਨੋਰਮਲ ਸੈੱਲ ਉਹ ਵੱਧ ਜਾਂਦੇ ਆ ਉਹਨਾਂ ਦੀ ਗਿਣਤੀ, ਤੇ ਉਹਦੇ ਨਾਲ ਇਨਫੈਕਸ਼ਨ ਵਗੈਰਾ ਹੋਣ ਲੱਗ ਪੈਂਦੀ ਹੈ, ਜਾਂ ਸਪਲੀਨ ਵੱਧ ਜਾਂਦੀ ਹੈ, ਜਾਂ ਸੈੱਲ ਘੱਟ ਜਾਂਦੇ ਆ, ਉਹ ਉਹ ਤਕਲੀਫਾਂ ਹੋਣ ਲੱਗ ਪੈਂਦੀਆਂ। ਤੇ ਇਹ ਟਾਇਰੋਸਿਨ ਕਾਈਨੇਜ਼ ਇਹ ਪਹਿਲਾਂ ਤਾਂ ਕੋਈ ਇਲਾਜ ਨਹੀਂ ਹੁੰਦਾ ਸੀ, ਤਿੰਨ ਚਾਰ ਚਾਰ ਸਾਲ 'ਚ ਬੰਦੇ ਦਾ ਖਤਮ ਹੋ ਜਾਂਦਾ ਸੀ। ਜਿਉਂ ਜਿਉਂ ਸਾਇੰਸ ਨੇ ਤਰੱਕੀ ਕੀਤੀ ਤੇ ਟਾਇਰੋਸਿਨ ਦਵਾਈ ਲੱਭ ਗਈ, ਜਿਹੜੀ ਕਿ ਸਿੱਧੀ ਅਟੈਕ ਕਰਦੀ ਆ ਟਾਇਰੋਸਿਨ 'ਤੇ ਜਾ ਕੇ।
ਤੇ ਟਾਇਰੋਸਿਨ ਤੇ ਜਾ ਕੇ ਅਟੈਕ ਕਰਦੀ ਸਿੱਧੀ। ਤੇ ਇਹਦਾ ਨਾਂ ਹੈਗਾ ਇਮਾਟੀਨਿਬ, I M A T I N I B। ਇਹ ਇੱਕ ਤਰ੍ਹਾਂ ਦਾ ਵਰਦਾਨ ਹੈ ਤੇ ਜਿਹੜੇ ਸੀ ਐਮ ਐਲ ਦੇ ਪੇਸ਼ੈਂਟ ਹੈ, ਉਹਨਾਂ ਵਾਸਤੇ। ਇਹ ਦਵਾਈ ਸਿੱਧੀ ਇਹ ਟਾਇਰੋਸਿਨ ਕਾਈਨੇਜ਼ ਤੇ ਜਾ ਕੇ ਅਟੈਕ ਕਰਦੀ ਹੈ ਤੇ ਉਹਨੂੰ ਖਤਮ ਕਰ ਦਿੰਦੀ ਹੈ। ਤੇ ਪਰ ਲਗਾਤਾਰ ਜਿੰਨਾ ਚਿਰ ਲੈਣੀ ਹੈ, ਓਨਾ ਚਿਰ ਟਾਇਰੋਸਿਨ ਕਾਈਨੇਜ਼ ਨੂੰ ਦਬਾ ਕੇ ਰੱਖਣਾ ਇਹਨੇ, ਤਾਂ ਉਹ ਉਹਨਾਂ ਅੱਗੇ ਜਾ ਕੇ ਸੈੱਲਾਂ ਨੂੰ ਹੁਕਮ ਨਹੀਂ ਕਰਨਾ, ਤਾਂ ਉਹ ਸੈੱਲਾਂ ਨਵੇਂ ਬਣਨੇ ਨਹੀਂ। ਐਬਨੋਰਮਲ ਸੈੱਲ ਜਿਹੜੇ ਆ, ਉਹ ਜਿੰਨਾ ਚਿਰ ਖਾਓਗੇ ਓਨਾ ਚਿਰ ਠੀਕ ਹੈ। ਜਦੋਂ ਨਹੀਂ ਉਹ ਟਾਇਰੋਸਿਨ ਕਾਈਨੇਜ਼ ਨਹੀਂ ਦੱਬਿਆ ਗਿਆ, ਤਾਂ ਉਹਨੇ ਫੇਰ ਐਕਟਿਵ ਹੋ ਜਾਣਾ ਤੇ ਫਿਰ ਸੈੱਲ ਵਧਾਉਣਾ ਆਪਣਾ। ਇਸ ਕਰਕੇ ਉਮਰ ਭਰ ਦਾ ਇਲਾਜ ਹੈ। ਪਰ ਸਮੇਂ ਦੇ ਅਨੁਸਾਰ ਦੇਖਿਆ ਗਿਆ ਵੀ ਜਦੋਂ ਚਾਰ ਪੰਜ ਸਾਲ ਦਵਾਈ ਖਾ ਲੈਂਦੇ ਹਾਂ ਤੇ ਫਿਰ ਦੇਖਿਆ ਵੀ ਦਵਾਈ ਬੰਦ ਕੇ ਵੀ ਬੰਦ ਕਰਕੇ ਵੀ, ਤੇ ਉਹਨੂੰ ਆਪਾਂ ਕਹਿੰਦੇ ਹਾਂ T F R, treatment free remission, ਬਿਨਾਂ ਟ੍ਰੀਟਮੈਂਟ ਕੀਤਿਆਂ ਵੀ ਆਰਾਮ ਰਹਿਣਾ, ਬਿਮਾਰੀ ਦਾ ਦੱਬਿਆ ਰਹਿਣਾ। ਉਹ ਆਮ ਤੌਰ 'ਤੇ ਅੱਧੇ ਕੁ ਪੇਸ਼ੈਂਟ ਮੁੜ ਕੇ ਫੇਰ ਹੋ ਜਾਂਦੀ ਹੈ ਅਤੇ ਕੁਝ ਸਮੇਂ ਬਾਅਦ ਸਾਰਿਆਂ ਨੂੰ ਹੋ ਜਾਂਦੀ ਹੈ, ਪਰ ਉਹਦਾ ਇਲਾਜ ਮੁੜ ਕੇ ਫੇਰ ਕਰੋ ਅਤੇ ਫੇਰ ਕੰਟਰੋਲ ਹੋ ਜਾਂਦੀ ਹੈ। ਅਤੇ ਉਹ ਇੱਦਾਂ ਦੀਆਂ ਆਪਸ਼ਨ ਹੈਗੀਆਂ, ਉਹਦਾ ਵੀ ਕ੍ਰਾਈਟੀਰੀਆ ਹੈਗਾ ਵੀ ਕਿਹੜੇ ਪੇਸ਼ੈਂਟਾਂ ਨੂੰ ਦਵਾਈ ਬੰਦ ਕਰ ਸਕਦੇ ਹਾਂ ਅਤੇ ਕਿਹਨਾਂ ਨੂੰ ਜਾਰੀ ਰੱਖਣੀ ਪੈਣੀ ਹੈ, ਅਤੇ ਉਹ ਡਾਕਟਰ ਸਾਡਾ ਦੱਸ ਦੂਗਾ। ਅਤੇ ਸਾਰਾ ਹਿਸਾਬ ਕਿਤਾਬ ਲਾਉਣਾ ਪੈਂਦਾ ਵੀ ਕਿਹੜਾ ਕਿਹੜੇ ਕਿਹੜੇ ਕ੍ਰਾਈਟੀਰੀਆ ਹੈਗੇ ਆ, ਉਹ ਪੂਰੇ ਕਰਦੇ ਆ ਤੁਸੀਂ ਤਾਂ ਦਵਾਈ ਬੰਦ ਕੀਤੀ ਜਾ ਸਕਦੀ ਹੈ, ਨਹੀਂ ਤਾਂ ਸਾਰੀ ਉਮਰ ਖਾਣੀ ਪੈਂਦੀ ਹੈ। ਅਤੇ ਸਾਰੀ ਉਮਰ ਖਾ ਕੇ ਵੀ ਆਰਾਮ ਰਹੇ ਅਤੇ ਉਹਦਾ ਕੀ ਰੀਸ ਸੀ ਕੋਈ। ਪਹਿਲਾਂ ਤਿੰਨ ਚਾਰ ਸਾਲ ਬਾਅਦ ਬੰਦੇ ਮਰ ਜਾਂਦੇ ਸੀ, ਅਤੇ ਹੁਣ ਦਵਾਈ ਖਾਣ ਦੇ ਨਾਲ ਪੂਰਾ ਸਮਾਂ ਆਪਣਾ ਜ਼ਿੰਦਗੀ ਦਾ ਕੱਟਦੇ ਆ ਅਤੇ ਉਹਨਾਂ ਨੂੰ ਅੱਗੇ ਨੋਰਮਲ ਜ਼ਿੰਦਗੀ ਪੂਰੀ ਕਰ ਸਕਦੇ ਆ ਅਤੇ ਪੂਰਾ ਜ਼ਿੰਦਗੀ ਦਾ ਆਨੰਦ ਮਾਣ ਸਕਦੇ ਆ। ਦਵਾਈ ਖਾਣੀ ਪੈਂਦੀ ਹੈ। ਦਵਾਈ ਕੋਈ ਨਹੀਂ ਮਹਿੰਗੀ ਮਹਿੰਗੀ ਹੈ ਇੱਥੇ ਅਮਰੀਕਾ ਤਾਂ, ਅਤੇ ਇੰਡੀਆ 'ਚ ਅੱਠ ਨੌ ਸੌ ਰੁਪਈਆ ਲੱਗਦਾ ਮਹੀਨੇ ਦੀ ਦਵਾਈ ਦਾ। ਪਰ ਦਵਾਈ ਖਾਂਦੇ ਖਾਂਦੇ ਟੈਸਟ ਕਰਨਾ ਪੈਂਦਾ। ਅਤੇ ਇਹ ਫਿਲਾਡੈਲਫੀਆ ਕ੍ਰੋਮੋਸੋਮ ਆ ਜਿਹੜਾ, ਉਹ ਇੱਕ ਉਹਦਾ ਜਦੋਂ ਟਰਾਂਸਕ੍ਰਿਪਟ ਕਰਦੇ ਆ ਅਤੇ ਟਾਇਰੋਸਿਨ ਕਾਈਨੇਜ਼ ਦਾ ਮੈਸੇਂਜਰ ਆਰ ਐਨ ਏ ਇਹ ਭੇਜਦਾ, ਸੁਨੇਹਾ ਲੈ ਕੇ ਜਾਂਦਾ, ਤਾਂ ਉਸ ਮੈਸੇਂਜਰ ਆਰ ਐਨ ਨੂੰ B S C P C R ਨਾਲ ਹੁਣ ਮੈਜਰ ਕੀਤਾ ਜਾ ਸਕਦਾ। ਅਤੇ ਉਹਨਾਂ ਉਹਨਾਂ ਮੇਜਰ ਮੋਲੀਕੂਲਰ ਰਿਸਪੌਂਸ, ਐਮ ਉਹਨੂੰ ਕਹਿੰਦੇ ਐਮ ਐਮ ਆਰ, ਅਤੇ ਉਹਨਾਂ ਡਿਜ਼ੀਜ਼ ਦੀ ਐਕਟੀਵਿਟੀ ਜਿਹੜੀ ਹੈਗੀ ਹੈ ਅਤੇ ਉਹ ਕਿੰਨਾ ਟਾਇਰੋਸਿਨ ਕਾਈਨੇਜ ਬਣ ਰਿਹਾ, ਅਤੇ ਉਹ ਉਹਦੀ ਪੀ ਸੀ ਆਰ ਦੇ ਨਾਲ ਸਮੇਂ ਸਮੇਂ 'ਤੇ ਉਹ ਨਾਪਿਆ ਜਾ ਸਕਦਾ ਅਤੇ ਪਤਾ ਲਾਇਆ ਜਾ ਸਕਦਾ ਵੀ ਦਵਾਈ ਦਾ ਅਸਰ ਹੋ ਰਿਹਾ ਕਿ ਨਹੀਂ। ਅਤੇ ਜਦੋਂ ਉਹ ਐਮ ਐਮ ਆਰ ਜਿਹੜੀ ਆ, ਉਹਦਾ ਉਹਦਾ ਨੰਬਰ ਥੱਲੇ ਆ ਜਾਂਦਾ ਬਿਲਕੁਲ, ਚਾਰ ਪੰਜ ਸੱਤ ਥੱਲੇ ਜਾਂਦਾ, ਫਿਰ ਟੀ ਐਫ ਆਰ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ। ਅਤੇ ਇਹਦੇ ਸਿੰਪਟਮ ਕੀ ਹੁੰਦੇ ਆ? ਥਕਾਵਟ ਰਹਿਣੀ, ਸਾਹ ਚੜ੍ਹਨਾ ਅਤੇ ਕਈਆਂ ਨੂੰ ਫਿਰ ਇਨਫੈਕਸ਼ਨ ਹੋਣ ਲੱਗ ਪੈਂਦੀ ਹੈ ਅਤੇ ਬੁਖਾਰ ਚੜ੍ਹਨਾ, ਅਤੇ ਉਹ ਆਮ ਤੌਰ 'ਤੇ ਕੋਈ ਸਿੰਪਟਮ ਨਹੀਂ ਹੁੰਦੇ, ਪਰ ਜ਼ਿਆਦਾ ਜਦੋਂ ਸੈੱਲ ਬਣਨ ਲੱਗ ਪੈਂਦੇ ਆ ਅਤੇ ਉਹਦੇ ਨਾਲ ਸਿੰਪਟਮ ਹੋਣ ਲੱਗ ਪੈਂਦੇ ਆ। ਅਤੇ ਬਾਕੀ ਕੋਈ ਐਡੀ ਬਿਮਾਰੀ ਨਹੀਂ ਹੈਗੀ, ਦਵਾਈ ਖਾਣੀ ਪੈਂਦੀ ਹੈ ਸਾਰੀ ਉਮਰ, ਅਤੇ ਪੰਜ ਸਾਲ ਬਾਅਦ ਕੋਸ਼ਿਸ਼ ਕੀਤੀ ਜਾ ਸਕਦੀ ਬੰਦ ਕਰਨ ਦੀ, ਅਤੇ ਮੁੜ ਕੇ ਫਿਰ ਸ਼ੁਰੂ ਕਰ ਲਓ ਜਦੋਂ ਮੁੜ ਕੇ ਹੋਵੇ। ਅਤੇ ਨਹੀਂ ਤਾਂ ਜੇ ਕੈਂਸਰ ਹੋਵੇ ਤਾਂ ਅੱਜ ਕੱਲ੍ਹ ਇਲਾਜ ਬਣਿਆ ਵਧੀਆ ਵਧੀਆ। ਅਤੇ ਇੱਦਾਂ ਕਿ ਇਮੈਟੀਨਿਬ ਤਾਂ ਪਹਿਲੀ ਹੈ, ਪਹਿਲੀ ਜਨਰੇਸ਼ਨ ਦੀ ਦਵਾਈ ਆ, ਅਤੇ ਉਹ ਤੋਂ ਬਾਅਦ ਦੂਜੇ ਜਨਰੇਸ਼ਨ ਦੀਆਂ ਦਵਾਈਆਂ ਆਈਆਂ, ਉਹਨਾਂ ਦਾ ਨਾਂ ਹੈਗਾ ਡੈਸਾਟਿਨਿਬ, ਨੀਲੋਟਿਨਿਬ, ਬੋਸੂਟਿਨਿਬ। ਮੈਂ ਉਹਨੂੰ ਸ਼ੋਰਟਕੱਟ ਨਾਂ ਰੱਖਿਆ ਡਾਸਾ, ਨੀਲੋ ਅਤੇ ਬੋਸੂ। ਅਤੇ ਤੀਜੇ ਜਨਰੇਸ਼ਨ ਦੀ ਦਵਾਈ ਹੈਗੀ ਹੈ ਦੋ, ਜੇ ਇਹ ਵੀ ਨਾ ਕੰਮ ਕਰਨ ਅਤੇ ਫਿਰ ਪੋਨਾ ਟਿਨਿਬ ਅਤੇ ਸਿਮੀ ਨਿਬ ਚੌਥੇ ਨੰਬਰ 'ਤੇ ਹੈ। ਅਤੇ ਇਹ ਦਵਾਈਆਂ ਤਰਤੀਬ ਵਾਈਜ਼ ਵਰਤੀਆਂ ਜਾ ਸਕਦੀਆਂ। ਅਤੇ ਜੇ ਇਹ ਸਾਰੀਆਂ ਵੀ ਨਾ ਕੰਮ ਕਰਨ ਅਤੇ ਫਿਰ ਇਮੈਟੀਨਿਬ ਦੇ ਨਾਲ ਅਤੇ ਆਮ ਆਮ ਜਿਹੜੀ ਕੀਮੋ ਵਰਤਦੇ ਹਾਂ ਬਾਕੀ ਕੈਂਸਰਾਂ ਲਈ, ਉਹਨੂੰ ਰਲਾ ਕੇ ਵਰਤਿਆ ਜਾ ਸਕਦਾ। ਜੇ ਉਹ ਵੀ ਨਾ ਕੰਮ ਕਰੇ ਅਤੇ ਫਿਰ ਅਖੀਰ 'ਤੇ ਟ੍ਰਾਂਸਪਲਾਂਟ ਕੀਤਾ ਜਾ ਸਕਦਾ ਬੋਨ ਮੈਰੋ ਦਾ, ਅਤੇ ਕੋਈ ਬੰਦਾ ਰਲ ਕੇ ਮੈ ਮੈਚ ਕਰਦਾ, ਅਤੇ ਉਹਦੀ ਵੈਸੇ ਨੌਬਤ ਨਹੀਂ ਆਉਂਦੀ ਜੇ ਤੁਸੀਂ ਦਵਾਈ ਲਗਾਤਾਰ ਖਾਓਗੇ। ਅਤੇ ਅੱਜ ਕੱਲ੍ਹ ਟ੍ਰਾਂਸਪਲਾਂਟ ਕਰਨ ਦੀ, ਬੋਨ ਮੈਰੋ ਟ੍ਰਾਂਸਪਲਾਂਟ ਕਰਨ ਦੀ ਲੋੜ ਨਹੀਂ ਪੈਂਦੀ। ਅਤੇ ਪੀ ਜੀ ਆਈ ਜਾ ਕੇ ਚੈੱਕਅਪ ਕਰਾ ਲਓ ਅਤੇ ਅਤੇ ਦਵਾਈ ਸ਼ੁਰੂ ਕਰ ਲਓ, ਅਤੇ ਉਹ ਸਭ ਤੋਂ ਵਧੀਆ ਤਰੀਕਾ। ਅਤੇ ਬਾਕੀ ਦਵਾਈ ਖਾਓਗੇ ਅਤੇ ਜ਼ਿੰਦਗੀ ਪੂਰੀ ਕੱਟੋਗੇ, ਆਰਾਮ ਨਾਲ ਕੱਟੋਗੇ, ਕੋਈ ਚੱਕਰ ਨਹੀਂ ਹੈ। ਅਤੇ ਕੋਈ ਕੈਂਸਰ ਵਰਗਾ ਕੈਂਸਰ ਨਹੀਂ ਹੈ ਜਿਹੜਾ ਕੋਈ ਜਿਹਦਾ ਕੋਈ ਇਲਾਜ ਨਹੀਂ ਹੈ। ਅਤੇ ਅੱਜ ਕੱਲ੍ਹ ਤਾਂ ਸੌ ਪਰਸੈਂਟ ਜਿਹਨਾਂ ਨੂੰ ਹੁੰਦਾ ਉਹ ਪੂਰੀ ਜ਼ਿੰਦਗੀ ਕੱਟਦੇ ਆ ਦਵਾਈ ਖਾਣ ਨਾਲ। ਦਵਾਈ ਨਾ ਹੋਵੋਗੇ ਤਾਂ ਆਪਣੇ ਪੈਰ 'ਤੇ ਆਪ ਕੁਹਾੜਾ ਮਾਰੋਗੇ ਅਤੇ ਉਹਦੇ ਫਿਰ ਤਾਂ ਕਸੂਰ ਨਹੀਂ ਡਾਕਟਰਾਂ ਦਾ ਅਤੇ ਤੁਸੀਂ ਆਪ ਜ਼ਿੰਮੇਵਾਰ ਹੋਵੋਗੇ ਅਤੇ ਜ਼ਿੰਦਗੀ ਜੀਣੀ ਆ। ਅਤੇ ਚੰਡੀਗੜ੍ਹ ਜਾ ਕੇ ਮੱਥਾ ਟੇਕੋ ਅਤੇ ਆਪਣਾ ਇਲਾਜ ਕਰਾਉਣਾ ਸ਼ੁਰੂ ਕਰੋ। ਜਿੰਨੀ ਛੇਤੀ ਸ਼ੁਰੂ ਕਰੋਗੇ ਉਨਾ ਵਧੀਆ। ਅਤੇ ਬਾਕੀ ਤਾਂ ਉੱਥੇ ਬਾਰ ਬਾਰ ਜਾਣਾ ਪੈਣਾ। ਮੇਰੇ ਖਿਆਲ ਨਾਲ ਛੇ ਮਹੀਨੇ ਬਾਅਦ ਚੈੱਕ ਕਰਿਆ ਕਰਨਾ ਹੋਣੀ ਐਮ ਐਮ ਆਰ ਅਤੇ ਮੇਜਰ ਮੋਲੀਕੂਲਰ ਰਿਸਪੋਂਸ, ਅਤੇ ਉਹਦੇ ਹਿਸਾਬ ਨਾਲ ਜੇ ਪੰਜ ਸਾਲ ਕੋਲ ਨਹੀਂ ਰਹਿੰਦਾ ਅਤੇ ਫਿਰ ਬੰਦ ਕਰਨ ਦੀ T F R the total free treatment free remission, T F R short ਕਰਕੇ ਕਹਿੰਦੇ ਹਨ, ਅਤੇ ਉਹ ਟਰਾਈ ਕੀਤੀ ਜਾ ਸਕਦੀ ਹੈ। ਡਾਕਟਰ ਡਾਕਟਰ ਕਹੂਗਾ ਤੁਹਾਨੂੰ। ਅਤੇ ਕੋਈ ਇਲਾਜ ਵਧੀਆ, ਜ਼ਿੰਦਗੀ ਪੂਰੀ ਕੱਟੋ ਆਰਾਮ ਨਾਲ ਅਤੇ ਅਣਗਹਿਲੀ ਨਹੀਂ ਕਰਨੀ ਅਤੇ ਸੌ ਪਰਸੈਂਟ ਸਹੀ ਹੋ ਜਾਣਾ ਅਤੇ ਸੌ ਪਰਸੈਂਟ ਲਾਈਫ ਪੂਰੀ ਕੱਟੋਗੇ, ਪੂਰਾ ਜ਼ਿੰਦਗੀ ਦਾ ਮਜ਼ਾ ਲਓਗੇ ਅਤੇ ਬਜਾਏ ਕਿ ਦਵਾਈ ਖਾਓਗੇ। ਦਵਾਈ ਖਾਣੀ ਜ਼ਰੂਰੀ ਹੈ ਅਤੇ ਫਿਰ ਜ਼ਿੰਦਗੀ ਪੂਰੀ ਕੱਟੋਗੇ। ਨਹੀਂ ਤਾਂ ਵਾਹਿਗੁਰੂ ਰਾਖਾ। ਜੈ ਭੀਮ, ਜੈ ਗੁਰਦੇਵ, ਰਾਮ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।